24 ਤੋਂ 25 ਸਾਲਾਂ ਦੀ ਉਮਰ ਵਿੱਚ ਹੋ ਸਕਦਾ ਹੈ ਬ੍ਰੈਸਟ ਕੈਂਸਰ। ਬ੍ਰੈਸਟ ਕੈਂਸਰ ਦੇ ਇਹਨਾਂ ਲੱਛਣਾਂ ਨੂੰ ਭੁੱਲ ਕੇ ਵੀ ਨਾ ਕਰੋ ਨਜ਼ਰ ਅੰਦਾਜ਼। ਜਾਣੋ ਬ੍ਰੈਸਟ ਕੈਂਸਰ ਦੀ ਪਛਾਣ ਅਤੇ ਇਸ ਦੇ ਇਲਾਜ। ਭਾਰਤ ਵਿੱਚ ਬ੍ਰੈਸਟ ਕੈਂਸਰ ਦੇ ਮਾਮਲਿਆਂ ਵਿੱਚ ਬਹੁਤ ਤੇਜ਼ੀ ਨਾਲ ਵਾਧਾ ਹੋ ਰਿਹਾ ਹੈ। ਛੋਟੀ ਉਮਰ ਵਿੱਚ ਹੀ ਇਸ ਕੈਂਸਰ ਦੇ ਕੇਸ ਸਾਹਮਣੇ ਆ ਰਹੇ ਹਨ। ਹੁਣ 25 ਤੋਂ 30 ਸਾਲਾਂ ਦੀਆਂ ਔਰਤਾਂ ਵਿੱਚ ਵੀ ਬ੍ਰੈਸਟ ਕੈਂਸਰ ਦਾ ਸ਼ਿਕਾਰ ਹੋ ਰਹੀਆਂ ਹਨ। ਹਾਲਾਂਕਿ ਜੇਕਰ ਸਹੀ ਸਮੇਂ ਤੇ ਇਹਨਾਂ ਲੱਛਣਾਂ ਦਾ ਪਤਾ ਲੱਗ ਜਾਵੇ ਤਾਂ ਇਸ ਕੈਂਸਰ ਨੂੰ ਆਸਾਨੀ ਨਾਲ ਕਾਬੂ ਕੀਤਾ ਜਾ ਸਕਦਾ ਹੈ। ਭਾਰਤ ਵਿੱਚ ਬ੍ਰੈਸਟ ਕੈਂਸਰ ਦੇ ਮਾਮਲੇ ਵਧਦੇ ਹੀ ਜਾ ਰਹੇ ਹਨ। ਸਾਲ 2022 ਵਿੱਚ ਕੈਂਸਰ ਦੇ 14 ਲੱਖ ਤੋਂ ਵੱਧ ਮਾਮਲੇ ਸਾਹਮਣੇ ਆਏ ਹਨ। ਇਹਨਾਂ ਵਿੱਚੋਂ ਬ੍ਰੈਸਟ ਕੈਂਸਰ ਦੇ ਕੇਸ ਟੌਪ 5 ਵਿੱਚੋਂ ਸਨ। ਗਲਤ ਖਾਣ ਪੀਣ ਦੀਆਂ ਆਦਤਾਂ, ਖਰਾਬ ਜੀਵਨ ਸ਼ੈਲੀ ਅਤੇ ਵਧਦਾ ਮੋਟਾਪਾ ਇਸ ਕੈਂਸਰ ਦੇ ਹੋਣ ਦੇ ਮੁੱਖ ਕਾਰਨ ਹਨ। ਹੁਣ ਇਸ ਕੈਂਸਰ ਦੇ ਹੋਣ ਦਾ ਪੈਟਰਨ ਵੀ ਬਦਲ ਰਿਹਾ ਹੈ। ਇੱਕ ਸਮਾਂ ਸੀ ਜਦੋਂ 50 ਸਾਲਾਂ ਦੀ ਉਮਰ ਤੋਂ ਬਾਅਦ ਔਰਤਾਂ ਵਿੱਚ ਬ੍ਰੈਸਟ ਕੈਂਸਰ ਦੇ ਮਾਮਲੇ ਸਾਹਮਣੇ ਆਉਂਦੇ ਸਨ, ਪਰ ਹੁਣ ਔਰਤਾਂ ਵਿੱਚ 25 ਤੋਂ 30 ਸਾਲਾਂ ਦੀ ਉਮਰ ਦੀਆਂ ਔਰਤਾਂ ਵਿੱਚ ਹੀ ਕੈਂਸਰ ਦਾ ਸ਼ਿਕਾਰ ਹੋ ਰਹੀਆਂ ਹਨ। ਗੁਰੂਗ੍ਰਾਮ ਦੀ ਰਹਿਣ ਵਾਲੀ 29 ਸਾਲਾਂ ਦੀ ਅਪੂਰਵਾ ਬ੍ਰੈਸਟ ਕੈਂਸਰ ਦਾ ਸ਼ਿਕਾਰ ਹੋ ਗਈ ਹੈ। ਸਵੈ ਜਾਂਚ ਤੇ ਉਹਨਾਂ ਨੂੰ ਆਪਣੀ ਬ੍ਰੈਸਟ ਵਿੱਚੋਂ ਇੱਕ ਗੱਠ ਮਿਲੀ। ਜਦੋਂ ਇਸ ਦੀ ਜਾਂਚ ਕੀਤੀ ਗਈ ਤਾਂ ਪਤਾ ਲੱਗਾ ਕਿ ਇਹ ਬ੍ਰੈਸਟ ਕੈਂਸਰ ਸੀ। ਅਪੂਰਵਾ ਦਾ ਕੋਈ ਵੀ ਮੈਡੀਕਲ ਇਤਿਹਾਸ ਨਹੀਂ ਸੀ, ਜਿਸ ਨਾਲ ਜੈਨੇਟਿਕ ਕਾਰਨਾਂ ਕਰਕੇ ਇਹ ਕੈਂਸਰ ਹੋ ਸਕਦਾ ਸੀ, ਪਰ ਫਿਰ ਵੀ ਉਹਨਾਂ ਵਿੱਚੋਂ ਇੰਨੀ ਛੋਟੀ ਉਮਰ ਵਿੱਚ ਹੀ ਕੈਂਸਰ ਹੋ ਗਿਆ। ਅਪੂਰਵਾ ਦਾ ਇਲਾਜ ਜਾਰੀ ਰਿਹਾ, ਪਰ ਕੈਮੋਥੈਰੇਪੀ ਦੇ ਮਾੜੇ ਪ੍ਰਭਾਵ ਸਨ ਅਤੇ ਅਪੂਰਵਾ ਨੂੰ ਆਪਣੇ ਵਾਲ ਕਟਾਉਣੇ ਪੈ ਗਏ। ਪਰ ਹੌਲੀ-ਹੌਲੀ ਬਾਅਦ ਵਿੱਚ ਉਹਨਾਂ ਦਾ ਸਹੀ ਇਲਾਜ ਹੋ ਗਿਆ। ਇਹ ਮਾਮਲਾ ਗੁਰੂਗ੍ਰਾਮ ਦੇ ਮੈਕਸ ਹਸਪਤਾਲ ਵਿੱਚ ਆਇਆ ਹੈ, ਜਿੱਥੇ ਡਾਕਟਰ ਨੇ ਇਸ ਮਰੀਜ਼ ਦੀ ਸਫਲਤਾ ਨਾਲ ਇਲਾਜ ਕੀਤਾ। ਡਾਕਟਰਾਂ ਨੇ ਅਪੂਰਵਾ ਦਾ ਇੰਟੈਂਸਿਵ ਇਲਾਜ ਕੀਤਾ, ਜਿਸ ਵਿੱਚ ਕੈਮੋਥੈਰੇਪੀ ਦੇ 8 ਸਾਈਕਲ ਕੀਤੇ ਗਏ। ਲਿੰਫ ਨੋਡਸ ਨੂੰ ਹਟਾਉਣ ਦੇ ਨਾਲ ਬ੍ਰੈਸਟ ਕੰਜ਼ਰਵੇਸ਼ਨ ਸਰਜਰੀ ਅਤੇ ਰੇਡੀਏਸ਼ਨ ਥੈਰੇਪੀ ਵੀ ਦਿੱਤੀ ਗਈ। ਮੈਕਸ ਹਸਪਤਾਲ ਗੁਰੂਗ੍ਰਾਮ ਦੇ ਮੈਡੀਕਲ ਔਨਕੋਲੋਜੀ ਦੇ ਸੀਨੀਅਰ ਸਲਾਹਕਾਰ ਡਾਕਟਰ ਭੁਵਨ ਚੁੱਗ ਨੇ ਦੱਸਿਆ ਕਿ ਅਪੂਰਵਾ ਦੇ ਪੋਜ਼ਿਟਿਵ ਬਿਹੇਵੀਅਰ ਕਾਰਨ ਉਹ ਕੈਂਸਰ ਵਰਗੀ ਬਿਮਾਰੀ ਨੂੰ ਹਰਾਉਣ ਵਿੱਚ ਕਾਮਯਾਬ ਹੋ ਗਈ ਹੈ। ਡਾਕਟਰ ਭੁਵਨ ਨੇ ਕਿਹਾ ਕਿ ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਕੈਂਸਰ ਬੁਢਾਪੇ ਵਿੱਚ ਹੀ ਹੁੰਦਾ ਹੈ, ਪਰ ਅਜਿਹਾ ਨਹੀਂ ਹੈ। ਇਹ ਕੈਂਸਰ ਛੋਟੀ ਉਮਰ ਵਿੱਚ ਵੀ ਹੋ ਸਕਦਾ ਹੈ। ਅਜਿਹੀ ਸਥਿਤੀ ਵਿੱਚ ਸੈਲਫ ਐਗਜ਼ਾਮੀਨੇਸ਼ਨ ਬਹੁਤ ਜ਼ਰੂਰੀ ਹੈ। ਡਾਕਟਰ ਭੁਵਨ ਨੇ ਦੱਸਦਿਆਂ ਕਿਹਾ ਕਿ ਬ੍ਰੈਸਟ ਦੀ ਸੈਲਫ ਐਗਜ਼ਾਮੀਨੇਸ਼ਨ ਬਹੁਤ ਜ਼ਰੂਰੀ ਹੈ। ਇਸ ਨਾਲ ਇਸ ਕੈਂਸਰ ਦੀ ਸਮੇਂ ਸਿਰ ਪਛਾਣ ਕੀਤੀ ਜਾ ਸਕਦੀ ਹੈ। ਸਵੈ ਜਾਂਚ ਵਿੱਚ ਔਰਤਾਂ ਨੂੰ ਖੁਦ ਆਪਣੀ ਬ੍ਰੈਸਟ ਦੀ ਜਾਂਚ ਕਰਦਿਆਂ ਰਹਿਣਾ ਚਾਹੀਦਾ ਹੈ। ਜੇਕਰ ਬ੍ਰੈਸਟ ਵਿੱਚ ਅਸਧਾਰਨ ਤਬਦੀਲੀਆਂ ਦਾ ਪਤਾ ਚੱਲਦਾ ਹੈ ਤਾਂ ਕਿਸੇ ਵੀ ਬਿਮਾਰੀ ਦਾ ਸੰਕੇਤ ਹੋ ਸਕਦਾ ਹੈ। ਬ੍ਰੈਸਟ ਵਿੱਚ ਜੇਕਰ ਕੋਈ ਵੀ ਗੰਢ ਮਿਲਦੀ ਹੈ ਤਾਂ ਅਜਿਹੇ ਵਿੱਚ ਹੀ ਤੁਰੰਤ ਹੀ ਆਪਣੇ ਡਾਕਟਰ ਦੇ ਨਾਲ ਸੰਪਰਕ ਕਰਨਾ ਚਾਹੀਦਾ ਹੈ। 24 ਤੋਂ 25 ਸਾਲਾਂ ਦੀ ਉਮਰ ਵਿੱਚ ਹੋ ਸਕਦਾ ਹੈ ਬ੍ਰੈਸਟ ਕੈਂਸਰ। ਬ੍ਰੈਸਟ ਕੈਂਸਰ ਦੇ ਇਹਨਾਂ ਲੱਛਣਾਂ ਨੂੰ ਭੁੱਲ ਕੇ ਵੀ ਨਾ ਕਰੋ ਨਜ਼ਰ ਅੰਦਾਜ਼। ਜਾਣੋ ਬ੍ਰੈਸਟ ਕੈਂਸਰ ਦੀ ਪਛਾਣ ਅਤੇ ਇਸ ਦੇ ਇਲਾਜ।
ਭਾਰਤ ਵਿੱਚ ਬ੍ਰੈਸਟ ਕੈਂਸਰ ਦੇ ਮਾਮਲਿਆਂ ਵਿੱਚ ਬਹੁਤ ਤੇਜ਼ੀ ਨਾਲ ਵਾਧਾ ਹੋ ਰਿਹਾ ਹੈ। ਛੋਟੀ ਉਮਰ ਵਿੱਚ ਹੀ ਇਸ ਕੈਂਸਰ ਦੇ ਕੇਸ ਸਾਹਮਣੇ ਆ ਰਹੇ ਹਨ। ਹੁਣ 25 ਤੋਂ 30 ਸਾਲਾਂ ਦੀਆਂ ਔਰਤਾਂ ਵਿੱਚ ਵੀ ਬ੍ਰੈਸਟ ਕੈਂਸਰ ਦਾ ਸ਼ਿਕਾਰ ਹੋ ਰਹੀਆਂ ਹਨ। ਹਾਲਾਂਕਿ ਜੇਕਰ ਸਹੀ ਸਮੇਂ ਤੇ ਇਹਨਾਂ ਲੱਛਣਾਂ ਦਾ ਪਤਾ ਲੱਗ ਜਾਵੇ ਤਾਂ ਇਸ ਕੈਂਸਰ ਨੂੰ ਆਸਾਨੀ ਨਾਲ ਕਾਬੂ ਕੀਤਾ ਜਾ ਸਕਦਾ ਹੈ। ਭਾਰਤ ਵਿੱਚ ਬ੍ਰੈਸਟ ਕੈਂਸਰ ਦੇ ਮਾਮਲੇ ਵਧਦੇ ਹੀ ਜਾ ਰਹੇ ਹਨ। ਸਾਲ 2022 ਵਿੱਚ ਕੈਂਸਰ ਦੇ 14 ਲੱਖ ਤੋਂ ਵੱਧ ਮਾਮਲੇ ਸਾਹਮਣੇ ਆਏ ਹਨ। ਇਹਨਾਂ ਵਿੱਚੋਂ ਬ੍ਰੈਸਟ ਕੈਂਸਰ ਦੇ ਕੇਸ ਟੌਪ 5 ਵਿੱਚੋਂ ਸਨ। ਗਲਤ ਖਾਣ ਪੀਣ ਦੀਆਂ ਆਦਤਾਂ, ਖਰਾਬ ਜੀਵਨ ਸ਼ੈਲੀ ਅਤੇ ਵਧਦਾ ਮੋਟਾਪਾ ਇਸ ਕੈਂਸਰ ਦੇ ਹੋਣ ਦੇ ਮੁੱਖ ਕਾਰਨ ਹਨ। ਹੁਣ ਇਸ ਕੈਂਸਰ ਦੇ ਹੋਣ ਦਾ ਪੈਟਰਨ ਵੀ ਬਦਲ ਰਿਹਾ ਹੈ। ਇੱਕ ਸਮਾਂ ਸੀ ਜਦੋਂ 50 ਸਾਲਾਂ ਦੀ ਉਮਰ ਤੋਂ ਬਾਅਦ ਔਰਤਾਂ ਵਿੱਚ ਬ੍ਰੈਸਟ ਕੈਂਸਰ ਦੇ ਮਾਮਲੇ ਸਾਹਮਣੇ ਆਉਂਦੇ ਸਨ, ਪਰ ਹੁਣ ਔਰਤਾਂ ਵਿੱਚ 25 ਤੋਂ 30 ਸਾਲਾਂ ਦੀ ਉਮਰ ਦੀਆਂ ਔਰਤਾਂ ਵਿੱਚ ਹੀ ਕੈਂਸਰ ਦਾ ਸ਼ਿਕਾਰ ਹੋ ਰਹੀਆਂ ਹਨ। ਗੁਰੂਗ੍ਰਾਮ ਦੀ ਰਹਿਣ ਵਾਲੀ 29 ਸਾਲਾਂ ਦੀ ਅਪੂਰਵਾ ਬ੍ਰੈਸਟ ਕੈਂਸਰ ਦਾ ਸ਼ਿਕਾਰ ਹੋ ਗਈ ਹੈ। ਸਵੈ ਜਾਂਚ ਤੇ ਉਹਨਾਂ ਨੂੰ ਆਪਣੀ ਬ੍ਰੈਸਟ ਵਿੱਚੋਂ ਇੱਕ ਗੱਠ ਮਿਲੀ। ਜਦੋਂ ਇਸ ਦੀ ਜਾਂਚ ਕੀਤੀ ਗਈ ਤਾਂ ਪਤਾ ਲੱਗਾ ਕਿ ਇਹ ਬ੍ਰੈਸਟ ਕੈਂਸਰ ਸੀ। ਅਪੂਰਵਾ ਦਾ ਕੋਈ ਵੀ ਮੈਡੀਕਲ ਇਤਿਹਾਸ ਨਹੀਂ ਸੀ, ਜਿਸ ਨਾਲ ਜੈਨੇਟਿਕ ਕਾਰਨਾਂ ਕਰਕੇ ਇਹ ਕੈਂਸਰ ਹੋ ਸਕਦਾ ਸੀ, ਪਰ ਫਿਰ ਵੀ ਉਹਨਾਂ ਵਿੱਚੋਂ ਇੰਨੀ ਛੋਟੀ ਉਮਰ ਵਿੱਚ ਹੀ ਕੈਂਸਰ ਹੋ ਗਿਆ। ਅਪੂਰਵਾ ਦਾ ਇਲਾਜ ਜਾਰੀ ਰਿਹਾ, ਪਰ ਕੈਮੋਥੈਰੇਪੀ ਦੇ ਮਾੜੇ ਪ੍ਰਭਾਵ ਸਨ ਅਤੇ ਅਪੂਰਵਾ ਨੂੰ ਆਪਣੇ ਵਾਲ ਕਟਾਉਣੇ ਪੈ ਗਏ। ਪਰ ਹੌਲੀ-ਹੌਲੀ ਬਾਅਦ ਵਿੱਚ ਉਹਨਾਂ ਦਾ ਸਹੀ ਇਲਾਜ ਹੋ ਗਿਆ। ਇਹ ਮਾਮਲਾ ਗੁਰੂਗ੍ਰਾਮ ਦੇ ਮੈਕਸ ਹਸਪਤਾਲ ਵਿੱਚ ਆਇਆ ਹੈ, ਜਿੱਥੇ ਡਾਕਟਰ ਨੇ ਇਸ ਮਰੀਜ਼ ਦੀ ਸਫਲਤਾ ਨਾਲ ਇਲਾਜ ਕੀਤਾ। ਡਾਕਟਰਾਂ ਨੇ ਅਪੂਰਵਾ ਦਾ ਇੰਟੈਂਸਿਵ ਇਲਾਜ ਕੀਤਾ, ਜਿਸ ਵਿੱਚ ਕੈਮੋਥੈਰੇਪੀ ਦੇ 8 ਸਾਈਕਲ ਕੀਤੇ ਗਏ। ਲਿੰਫ ਨੋਡਸ ਨੂੰ ਹਟਾਉਣ ਦੇ ਨਾਲ ਬ੍ਰੈਸਟ ਕੰਜ਼ਰਵੇਸ਼ਨ ਸਰਜਰੀ ਅਤੇ ਰੇਡੀਏਸ਼ਨ ਥੈਰੇਪੀ ਵੀ ਦਿੱਤੀ ਗਈ। ਮੈਕਸ ਹਸਪਤਾਲ ਗੁਰੂਗ੍ਰਾਮ ਦੇ ਮੈਡੀਕਲ ਔਨਕੋਲੋਜੀ ਦੇ ਸੀਨੀਅਰ ਸਲਾਹਕਾਰ ਡਾਕਟਰ ਭੁਵਨ ਚੁੱਗ ਨੇ ਦੱਸਿਆ ਕਿ ਅਪੂਰਵਾ ਦੇ ਪੋਜ਼ਿਟਿਵ ਬਿਹੇਵੀਅਰ ਕਾਰਨ ਉਹ ਕੈਂਸਰ ਵਰਗੀ ਬਿਮਾਰੀ ਨੂੰ ਹਰਾਉਣ ਵਿੱਚ ਕਾਮਯਾਬ ਹੋ ਗਈ ਹੈ। ਡਾਕਟਰ ਭੁਵਨ ਨੇ ਕਿਹਾ ਕਿ ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਕੈਂਸਰ ਬੁਢਾਪੇ ਵਿੱਚ ਹੀ ਹੁੰਦਾ ਹੈ, ਪਰ ਅਜਿਹਾ ਨਹੀਂ ਹੈ। ਇਹ ਕੈਂਸਰ ਛੋਟੀ ਉਮਰ ਵਿੱਚ ਵੀ ਹੋ ਸਕਦਾ ਹੈ। ਅਜਿਹੀ ਸਥਿਤੀ ਵਿੱਚ ਸੈਲਫ ਐਗਜ਼ਾਮੀਨੇਸ਼ਨ ਬਹੁਤ ਜ਼ਰੂਰੀ ਹੈ। ਡਾਕਟਰ ਭੁਵਨ ਨੇ ਦੱਸਦਿਆਂ ਕਿਹਾ ਕਿ ਬ੍ਰੈਸਟ ਦੀ ਸੈਲਫ ਐਗਜ਼ਾਮੀਨੇਸ਼ਨ ਬਹੁਤ ਜ਼ਰੂਰੀ ਹੈ। ਇਸ ਨਾਲ ਇਸ ਕੈਂਸਰ ਦੀ ਸਮੇਂ ਸਿਰ ਪਛਾਣ ਕੀਤੀ ਜਾ ਸਕਦੀ ਹੈ। ਸਵੈ ਜਾਂਚ ਵਿੱਚ ਔਰਤਾਂ ਨੂੰ ਖੁਦ ਆਪਣੇ ਬ੍ਰੈਸਟ ਦੀ ਜਾਂਚ ਕਰਦਿਆਂ ਰਹਿਣਾ ਚਾਹੀਦਾ ਹੈ। ਜੇਕਰ ਬ੍ਰੈਸਟ ਵਿੱਚ ਅਸਧਾਰਨ ਤਬਦੀਲੀਆਂ ਦਾ ਪਤਾ ਚੱਲਦਾ ਹੈ ਤਾਂ ਕਿਸੇ ਵੀ ਬਿਮਾਰੀ ਦਾ ਸੰਕੇਤ ਹੋ ਸਕਦਾ ਹੈ। ਬ੍ਰੈਸਟ ਵਿੱਚ ਜੇਕਰ ਕੋਈ ਵੀ ਗੰਢ ਮਿਲਦੀ ਹੈ ਤਾਂ ਅਜਿਹੇ ਵਿੱਚ ਹੀ ਤੁਰੰਤ ਹੀ ਆਪਣੇ ਡਾਕਟਰ ਦੇ ਨਾਲ ਸੰਪਰਕ ਕਰਨਾ ਚਾਹੀਦਾ ਹੈ।